ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਵੇਂ ਕਿ ਆਪ ਸਭ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ 14 ਅਪ੍ਰੈਲ ਨੂੰ ਜਿਹੜਾ ਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿਹੜਾ ਆ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਗਿਆ ਔਰ ਉਸ ਦੇ ਮਾਧਿਅਮ ਤੋਂ ਹੀ ਜਿਹੜਾ ਪੁਰਹੀਰਾਂ ਨਗਰ ਦੇ ਵਿੱਚ ਹਰ ਸਾਲ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਆ ਉਹ ਮਨਾਇਆ ਜਾਂਦਾ। ਤੇ ਇਸ ਸਾਲ ਵੀ ਇਹ ਜਿਹੜਾ ਜਨਮ ਦਿਹਾੜਾ ਆ, ਪਹਿਲਾਂ ਅਸੀਂ 14 ਤਰੀਕ ਨੂੰ ਇਹ ਜੋ ਲਾਇਬ੍ਰੇਰੀ ਆ ਉਹਦਾ ਉਦਘਾਟਨ ਕੀਤਾ ਤੇ ਉਸ ਤੋਂ ਉਪਰੰਤ ਇਹ ਜਿਹੜਾ 26 ਤਰੀਕ ਦਾ, 27 ਤਰੀਕ ਦਾ ਪ੍ਰੋਗਰਾਮ ਜਿਹੜਾ ਆ ਸੀ, 27 ਤਰੀਕ ਨੂੰ ਦਿਨ ਐਤਵਾਰ ਰਾਤ 8 ਵਜੇ ਤੋਂ 12 ਵਜੇ ਤੱਕ ਜਿਹੜਾ ਆ ਇਹ ਪ੍ਰੋਗਰਾਮ ਆ ਉਹ ਚੱਲੂਗਾ। ਔਰ ਇਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਵਸਦੇ ਸਾਡੇ ਨਗਰ ਦੇ ਨੌਜਵਾਨ ਆ ਔਰ ਨਗਰ ਦੇ ਲੋਕ ਆ, ਉਹ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਆਪਣਾ ਯੋਗਦਾਨ ਪਾਉਂਦੇ ਆ। ਸੋ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਬੁਲਾਰੇ ਉਹ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਲੋਕਾਂ ਨੂੰ ਜਿਹੜਾ ਜੋੜਨਗੇ ਤੇ ਹੋਰ ਵੀ ਜਿਹੜੇ ਸੰਦੇਸ਼ ਆ ਉਹ ਦੇਣਗੇ। ਤੇ ਨਾਲ ਹੀ ਜਿਹੜਾ ਇਹਦੇ ਵਿੱਚ ਛੋਟੇ ਬੱਚਿਆਂ ਦੀਆਂ ਜਿਹੜੀਆਂ ਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਿਹੜੇ ਸੌਂਗ ਆ ਉਹਨਾਂ ਦੇ ਉੱਤੇ ਜਿਹੜੇ ਇਲਾਕੇ ਦੇ ਛੋਟੇ ਬੱਚੇ ਆ ਉਹਨਾਂ ਦੇ ਜਿਹੜੇ ਆ ਉਨੀ ਭਾਗ ਲਏ ਆ, ਉਹਨਾਂ ਦੀਆਂ ਕੋਰੀਓਗ੍ਰਾਫੀਆਂ ਹੋਣਗੀਆਂ। ਤੇ ਇਸ ਦੇ ਨਾਲ ਹੀ ਇੱਕ ਨਾਟਕਕਾਰ ਟੀਮ ਆ ਜਿਹੜੀ ਉਹ ਸਾਡੇ ਹਰੇਕ ਸਾਲ ਇੱਥੇ ਜਿਹੜਾ ਨਾਟਕ ਦਾ ਜਿਹੜਾ ਹੁੰਦਾ ਆ ਉਹ ਵੀ ਜਿਹੜੇ ਆ ਸਾਡੇ ਵਿੱਚ ਪਹੁੰਚ ਰਹੇ ਆ। ਸੋ ਅਸੀਂ ਇਹ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜਿਹੜੇ ਕਿ ਬਹੁਤ ਵੱਡੀ ਮਹਾਨ ਸ਼ਖਸੀਅਤ ਆ, ਉਹਨਾਂ ਦਾ ਹੀ ਦੇਣ ਜਿਹੜੀ ਸਮਾਜ ਨੂੰ ਬਹੁਤ ਵੱਡੀ ਦੇਣ ਆ। ਸੋ ਇਹ ਜਿਹੜਾ ਪ੍ਰੋਗਰਾਮ ਆ ਇਸ ਵਿੱਚ ਪਹੁੰਚ ਕੇ ਆਪਣਾ ਜਿਹੜਾ ਆ ਵਡਮੁੱਲੇ ਜਿਹੜੇ ਆ ਵਿਚਾਰ ਆ ਜਿਹੜੇ ਆ ਉਹਨਾਂ ਦੀ ਜੀਵਨੀ ਦੇ ਨਾਲ ਜੁੜਨੇ ਵਾਲੇ ਵਿਚਾਰ ਆ, ਉਹਨਾਂ ਨੂੰ ਸੁਣੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਜਿਹੜਾ ਆ ਢਾਲਣੇ ਦੀ ਕੋਸ਼ਿਸ਼ ਕਰੋ ਜੀ।
ਤੇ ਸਰ, ਕੋਈ ਰਾਜਨੀਤਿਕ ਪਾਰਟੀਆਂ ਦੇ ਆਗੂ ਵਗੈਰਾ ਜਾਂ ਲੀਡਰ ਵਗੈਰਾ ਹੋਣਗੇ?
ਇਹ ਜਿਹੜਾ ਪ੍ਰੋਗਰਾਮ ਆ ਇਹ ਹਰ ਸਾਲ ਹੁੰਦਾ ਔਰ ਇਹ ਪ੍ਰੋਗਰਾਮ ਜਿਹੜਾ ਆ ਨਾਨ ਪੋਲੀਟੀਕਲ ਪ੍ਰੋਗਰਾਮ ਆ। ਇਹਦੇ ਵਿੱਚ ਕੋਈ ਵੀ ਜਿਹੜਾ ਰਾਜਨੀਤਿਕ ਜਿਹੜਾ ਆਗੂ ਆ ਆਉਣਾ ਆ, ਉਹ ਕਿਸੇ ਦੀ ਵੀ ਖੁਸ਼ੀ ਹੋ ਸਕਦੀ ਆ, ਪਰ ਇਹ ਪ੍ਰੋਗਰਾਮ ਬਿਲਕੁਲ ਜਿਹੜਾ ਆ ਨਾਨ ਪੋਲੀਟੀਕਲ ਹੋਵੇਗਾ। ਇਹ ਜਿਹੜਾ ਪ੍ਰੋਗਰਾਮ ਹੈਗਾ ਆ ਇਹ ਜਿਹੜਾ ਲਾਈਵ ਟੈਲੀਕਾਸਟ ਜਿਹੜਾ ਆ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਦੇ ਲਈ, ਜਿਹੜੇ ਨੌਜਵਾਨ ਸਾਡੇ ਬਹੁਤ ਉਤਸ਼ਾਹਿਤ ਰਹਿੰਦੇ ਆ ਇਸ ਪ੍ਰੋਗਰਾਮ ਨੂੰ ਦੇਖਣ ਦੇ ਲਈ, ਜਿਹੜੇ ਨਗਰ ਤੋਂ ਦੂਰ ਜਾ ਕੇ ਆਪਣੀ ਮਿਹਨਤ ਮਕਸਦ ਕਰਦੇ ਆ, ਉਹਨਾਂ ਦੇ ਲਈ ਜਿਹੜਾ ਇਹ ਪ੍ਰੋਗਰਾਮ ਆ NRS live ਦੇ ਉੱਤੇ ਜਿਹੜਾ ਆ ਉਹ ਲਾਈਵ ਚੱਲੂਗਾ। ਸੋ ਸਾਰੇ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਜਿਹੜੇ ਸਾਡੇ ਸਮਾਜ ਦੇ ਸਾਡੇ ਇਹ ਇਲਾਕੇ ਦੇ ਨੌਜਵਾਨ ਆ ਜਾਂ ਜਿੰਨੇ ਵੀ ਭਗਵੰਤੇ ਸੱਜਣ ਆ, ਉਹ ਇਸ ਪ੍ਰੋਗਰਾਮ ਦਾ ਜਿਹੜਾ ਆਨੰਦ ਆ, ਉਹ NRS live ਦੇ ਉੱਤੇ ਉਹ ਮਾਧਿਅਮ ਤੋਂ ਦੇਖ ਸਕਦੇ ਆ ਜੀ।